ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪੱਚੀ ਕੁੰਡੇ ਪਾਏ ਆ ਜੀ। ਪੱਚੀ ਕੁੰਡੇ ਪਾ ਕੇ ਆਪਾਂ ਇੱਕ ਸਿਲਾਈ ਉਲਟੀ ਕੱਢ ਲਈ ਆ, ਇੱਧਰਲੇ ਪਾਸਿਓਂ ਸਿੱਧੀ, ਇੱਧਰੋਂ ਆਪਾਂ ਉਲਟੀ ਕੱਢੀ ਹੈ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਮੈਂ ਤੁਹਾਨੂੰ ਫੇਰ ਯਾਦ ਕਰਾ ਦੇਵਾਂ ਕਿ ਮੇਰੇ ਚੈਨਲ ਨੂੰ subscribe, ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਵੀਡੀਓ ਪੂਰੀ ਦੇਖਿਆ ਕਰੋ। ਪੂਰੀ ਵੀਡੀਓ ਦੇਖਣ ਵਾਸਤੇ ਵੀ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਤੇ ਇਹਦੇ ਕੁੰਡੇ ਮੈਂ ਡਿਜ਼ਾਈਨ ਦੇ ਦਾ ਵਿੱਚ ਹੀ ਗਿਣ ਕੇ ਦੱਸ ਦੂੰਗੀ ਜਿਵੇਂ ਜਿਵੇਂ ਪਏ। ਬਾਕੀ ਤੁਹਾਨੂੰ ਜਿਵੇਂ ਦੇਖੋਗੇ ਵੀਡੀਓ ਤਾਂ ਪਤਾ ਲੱਗ ਜੂਗਾ ਵੀ ਕਿੰਨੇ ਕਿੰਨੇ ਕੁੰਡਿਆਂ ਦਾ ਡਿਜ਼ਾਈਨ ਹੈ। ਐਵੇਂ ਦੱਸਣ ਲੱਗਿਆ ਕੋਈ ਇੱਕ ਅੱਧਾ ਕੁੰਡਾ ਵੱਧ ਘੱਟ ਹੋ ਜਾਂਦਾ, ਇਸ ਲਈ ਇਹਦੇ ਵਿੱਚ ਹੀ ਤੁਸੀਂ ਵੀਡੀਓ ਧਿਆਨ ਨਾਲ ਦੇਖ ਲਿਓ। ਡਿਜ਼ਾਈਨ ਬਹੁਤ ਸੋਹਣਾ ਹੈ। ਡਿਜ਼ਾਈਨ ਬਣਾਉਣਾ ਤਾਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ ਅਤੇ ਤੁਹਾਨੂੰ ਬਹੁਤ ਪਸੰਦ ਆਊਗਾ ਜੀ। ਅਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਹੁਣ ਆਪਾਂ ਧਾਗਾ ਇੱਧਰ ਪਿੱਛੇ ਹੀ ਰੱਖਾਂਗੇ, ਆਪਾਂ ਵਲ ਪਾਉਣਾ ਹੈ ਤੇ ਦੋ ਕੁੰਡੇ ਸਿੱਧੇ ਪਾਸੇ ਉਲਟੇ ਬਣਾ ਲੈਣੇ ਆ। ਹੁਣ ਬਣਾਵਾਂਗੇ ਆਪਾਂ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ। ਪੰਜ ਕੁੰਡੇ ਆਪਾਂ ਬਣਾ ਲਏ ਹੈਗੇ ਆ ਉਲਟੇ, ਆਹ ਕੁੰਡਾ ਛੱਡ ਕੇ ਇੱਥੇ ਆਪਾਂ ਦੋ ਕੁੰਡਿਆਂ ਦਾ ਫੇਰ ਇੱਕ ਕੁੰਡਾ ਬਣਾਵਾਂਗੇ। ਇਸ ਕੁੰਡੇ ਨੂੰ ਛੱਡ ਕੇ ਆਪਣੇ ਕੋਲ ਹੋ ਗਏ ਦੋ, ਚਾਰ, ਛੇ, ਅੱਠ ਕੁੰਡੇ ਹੋ ਗਏ ਜੀ। ਇੱਕ ਡਿਜ਼ਾਈਨ ਦੇ ਹੋ ਗਏ ਜੀ ਅੱਠ ਕੁੰਡੇ। ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ ਤਾਂ ਆਪਾਂ ਇਸ ਤਰ੍ਹਾਂ ਕਰਕੇ ਬਣਾਵਾਂਗੇ ਇੱਕ ਕੁੰਡਾ ਸਿੱਧਾ। ਹੁਣ ਆਪਾਂ ਧਾਗਾ ਪਿੱਛੇ ਹੀ ਰੱਖਾਂਗੇ ਤਾਂ ਆਪਾਂ ਦੋ ਕੁੰਡੇ ਇਕੱਠੇ ਉਲਟੇ ਬਣਾ ਲਵਾਂਗੇ, ਦੋਵਾਂ ਦਾ ਯਾਨੀ ਕਿ ਇੱਕ ਕਰ ਲਵਾਂਗੇ। ਅੱਗੇ ਫਿਰ ਅਸੀਂ ਬਣਾਵਾਂਗੇ ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ। ਇੱਥੇ ਆਪਾਂ ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਥੇ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਬਣਾਵਾਂਗੇ ਸਿੱਧਾ।
ਹੁਣ ਆਪਾਂ ਨੂੰ ਚਾਹੀਦੇ ਹੈਗੇ ਇੱਧਰ ਦੋ ਕੁੰਡੇ, ਅਤੇ ਆਪਣੇ ਕੋਲ ਰਹਿ ਗਏ ਵੱਧ, ਅਤੇ ਆਪਾਂ ਦੋਵਾਂ ਦਾ ਇੱਕ ਕਰ ਦਿੰਦੇ ਹਾਂ। ਆਪਾਂ ਦੋ ਕੁੰਡੇ ਫੇਰ ਘਟਾ ਦਿੰਦੇ ਹਾਂ ਇੱਥੇ, ਅਤੇ ਆਪਣੇ ਕੋਲੇ ਹੁਣ ਦੋ ਕੁੰਡੇ ਹੀ ਹੋ ਗਏ ਜੀ। ਪੱਚੀ ਕੁੰਡੇ ਪਾਏ ਸੀ ਆਪਾਂ, ਦੋ ਕੁੰਡੇ ਘਟਾ ਤੇ ਤੇਈ ਕੁੰਡੇ ਰਹਿ ਗਏ ਜੀ। ਤੇਈ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਮੈਥੋਂ ਕੁੰਡੇ ਵੱਧ ਘੱਟ ਹੋ ਜਾਂਦੇ ਆ, ਨਹੀਂ ਪਤਾ ਲੱਗਦਾ, ਅਤੇ ਮੈਂ ਡਿਜ਼ਾਈਨ 'ਚ ਹੀ ਦੱਸ ਦਿੰਦੀ ਹਾਂ। ਅਤੇ ਆਹ ਪੂਰੀ ਆਪਾਂ ਉਲਟੀ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਆਪਾਂ ਸਿੱਧੇ ਪਾਸੇ ਆ ਗਏ ਫਿਰ ਤੋਂ। ਆਹ ਵਾਲਾ ਕੁੰਡਾ ਤਾਰਾਂਗੇ, ਇੱਥੇ ਆਪਾਂ ਦੋ ਕੁੰਡੇ ਬਣਾਵਾਂਗੇ ਸਿੱਧੇ, ਜਿਹੜਾ ਇੱਕ ਆਪਾਂ ਵਲ ਪਾਇਆ ਸੀ ਉਹ ਵੀ। ਅਤੇ ਧਾਗਾ ਹੁਣ ਆਪਾਂ ਫੇਰ ਪਿੱਛੇ ਹੀ ਰੱਖਾਂਗੇ ਅਤੇ ਦੋ ਕੁੰਡੇ ਉਲਟੇ ਬਣਾ ਲਵਾਂਗੇ ਇਕੱਠੇ, ਦੋਵਾਂ ਦੇ ਇੱਕ ਕਰ ਦਾਂਗੇ। ਇੱਕ, ਦੋ, ਤਿੰਨ। ਇੱਥੇ ਹੁਣ ਅਸੀਂ ਤਿੰਨ ਕੁੰਡੇ ਉਲਟੇ ਬਣਾ ਲਏ। ਆਹ ਦੋ ਕੁੰਡਿਆਂ ਦਾ ਫੇਰ ਇੱਕ ਕੁੰਡਾ ਬਣਾ ਦਾਂਗੇ। ਧਾਗਾ ਇੱਧਰ ਹੀ ਰੱਖਾਂਗੇ ਆਪਣੇ ਵੱਲ, ਅਤੇ ਇੱਕ, ਦੋ, ਤਿੰਨ ਕੁੰਡੇ ਸਿੱਧੇ ਬਣਾ ਲਾਂਗੇ। ਧਾਗਾ ਪਿੱਛੇ ਰੱਖਾਂਗੇ, ਦੋ ਕੁੰਡੇ ਇਕੱਠੇ ਬਣਾ ਲਵਾਂਗੇ ਉਲਟੇ, ਤਿੰਨ ਕੁੰਡੇ ਫਿਰ ਤੋਂ ਆਪਾਂ ਉਲਟੇ ਬਣਾ ਲਵਾਂਗੇ ਸਿੰਗਲ। ਅੱਗੇ ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਇੱਥੇ ਆਪਾਂ ਇਸ ਤਰ੍ਹਾਂ ਵਲ ਪਾ ਕੇ ਆਪਾਂ ਪਿੱਛੇ ਕਰਕੇ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਪਰ ਆਹ ਹੋਲ ਆ ਜਿਹੜਾ ਨਾ, ਆਹ ਦੇਖੋ, ਆਹ ਵੀ ਬਹੁਤ ਵੱਡਾ ਬਣਦਾ, ਇਹ ਅੱਧੋਂ ਵੀ ਜ਼ਿਆਦਾ ਵੱਡਾ ਬਣ ਜੂਗਾ। ਇਸ ਤਰ੍ਹਾਂ ਕਰਕੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਾਂਗੇ ਅਤੇ ਉਲਟੀ ਸਿਲਾਈ ਆਪਾਂ ਬਣਾ ਕੇ ਦਿਖਾਉਂਦੇ ਹਾਂ। ਲਓ ਜੀ, ਆਪਾਂ ਹੁਣ ਆ ਗਏ ਫਿਰ ਸਿੱਧੇ ਪਾਸੇ। ਤਿੰਨ ਕੁੰਡੇ ਆਪਾਂ ਸਿੱਧੇ ਬਣਾਏ। ਆਹ ਕੁੰਡਾ ਤਾਰ ਕੇ ਧਾਗਾ ਇੱਧਰ ਹੀ ਰੱਖਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਇੱਥੇ ਹੁਣ ਅਸੀਂ ਇੱਕ ਕੁੰਡਾ ਉਲਟਾ ਬਣਾਵਾਂਗੇ, ਅੱਗੇ ਦੋ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਬਣਾ ਦਿਆਂਗੇ। ਧਾਗਾ ਇੱਧਰ ਰੱਖ ਕੇ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਸਿੱਧੇ ਬਣਾ ਲਏ। ਹੁਣ ਅਸੀਂ ਇਹਨਾਂ ਦੋਵਾਂ ਦਾ ਫੇਰ ਇੱਕ ਕਰ ਦਾਂਗੇ, ਧਾਗਾ ਇੱਧਰ ਹੀ ਰੱਖਾਂਗੇ।
ਇੱਕ ਕੁੰਡਾ ਉਲਟਾ ਬਣਾਇਆ, ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਆਪਾਂ ਜਿੰਨੇ ਵੀ ਕੁੰਡੇ ਘਟਾਏ ਆ ਆਪਾਂ ਵਧਾਉਣੇ ਵੀ ਆ। ਜੇ ਆਪਾਂ ਤੇਈ ਕੁੰਡੇ ਡਿਜ਼ਾਈਨ ਦੇ ਪਾਏ ਆ ਤਾਂ ਆਪਣੇ ਕੋਲ ਤੇਈ ਕੁੰਡੇ ਹੀ ਹੋਣੇ ਚਾਹੀਦੇ ਆ। ਅਤੇ ਉਲਟੀ ਸਿਲਾਈ ਮੈਂ ਬਣਾ ਕੇ ਦਿਖਾਉਣੀ ਹੈ ਜੀ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ ਫਿਰ ਤੋਂ। ਜਿਹੜੇ ਆਪਣੇ ਕੁੰਡੇ ਸਿੱਧੇ ਆ ਆਪਾਂ ਸਿੱਧੇ ਬਣਾ ਲਵਾਂਗੇ। ਇੱਕ ਕੁੰਡਾ ਤਾਰ ਕੇ ਆਪਾਂ ਚਾਰ ਕੁੰਡੇ ਸਿੱਧੇ ਬਣਾਏ। ਇੱਥੇ ਸਾਡੇ ਕੋਲੇ ਹੁਣ ਤਿੰਨ ਕੁੰਡੇ ਰਹਿ ਗਏ ਜੀ। ਧਾਗਾ ਪਿੱਛੇ ਰੱਖਾਂਗੇ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਹੁਣ ਧਾਗਾ ਆਪਣੇ ਵੱਲ ਰੱਖ ਕੇ ਆਹ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਜਿੰਨੇ ਵੀ ਕੁੰਡੇ ਹੈਗੇ ਆਪਣੇ ਕੋਲੇ ਵਧੇ ਹੋਏ ਆਪਾਂ ਸਿੱਧੇ ਬਣਾ ਲਵਾਂਗੇ। ਇੱਥੇ ਫੇਰ ਆਪਣੇ ਕੋਲ ਤਿੰਨ ਕੁੰਡੇ ਆ, ਤਿੰਨਾਂ ਦਾ ਆਪਾਂ ਇੱਕ ਕੁੰਡਾ ਬਣਾ, ਧਾਗਾ ਪਿੱਛੇ ਰੱਖਾਂਗੇ। ਧਾਗਾ ਇੱਧਰ ਹੀ ਰੱਖਾਂਗੇ, ਕੁੰਡੇ ਸਿੱਧੇ ਬਣਾ ਲਵਾਂਗੇ। ਲਓ ਜੀ, ਆਪਾਂ ਆ ਗਏ ਹੁਣ ਸਿੱਧੇ ਪਾਸੇ ਫਿਰ ਤੋਂ। ਹੁਣ ਆਪਣਾ ਆਹ ਡੱਬੀ ਇੱਕ ਆਹ ਵਾਲੀ ਬੰਦ ਹੋ ਗਈ, ਆਹ ਵਾਲੀ ਆਪਣੀ ਅੱਧੀ ਬਣ ਗਈ ਹੈ ਜੀ। ਅਤੇ ਅੱਗੇ ਦੇਖੋ ਜੀ ਆਪਾਂ ਇਹ ਕਿਵੇਂ ਪੂਰੀ ਡੱਬੀ ਕਿਵੇਂ ਬਣਾਉਂਦੇ ਆ। ਇੱਕ, ਦੋ, ਤਿੰਨ ਕੁੰਡੇ ਆਪਾਂ ਇੱਥੇ ਸਿੱਧੇ ਬਣਾਵਾਂਗੇ। ਹੁਣ ਜਿਹੜਾ ਦੋ ਕੁੰਡੇ ਆ ਦੋਵਾਂ ਦਾ ਇੱਕ ਕਰ ਦਿਆਂਗੇ ਜੀ। ਆਹ ਵਾਲਾ ਕੁੰਡਾ ਧਾਗਾ ਪਿੱਛੇ ਰੱਖਾਂਗੇ, ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਹੁਣ ਆਪਾਂ ਧਾਗਾ ਆਪਣੇ ਵੱਲ ਰੱਖਾਂਗੇ, ਦੋ ਕੁੰਡੇ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਉਲਟੇ ਪਾਸੇ ਕਰ ਦਾਂਗੇ। ਹੁਣ ਵਿੱਚ ਵਾਲੇ ਕੁੰਡੇ ਆਪਾਂ ਸਿੱਧੇ ਬਣਾ ਲਏ। ਇੱਥੇ ਆਪਾਂ ਫਿਰ ਇੱਧਰ ਨੂੰ ਦੋ ਕੁੰਡਿਆਂ ਦਾ ਇੱਕ ਕਰਾਂਗੇ।
ਆਹ ਜਿਹੜਾ ਕੁੰਡਾ ਇਹ ਤੋਂ ਆਪਾਂ ਫੇਰ ਉਲਟਾ ਬਣਾਵਾਂਗੇ, ਧਾਗਾ ਪਿੱਛੇ ਰੱਖਾਂਗੇ। ਜਿਹੜਾ ਆਪਾਂ ਕੁੰਡਾ ਇੱਥੇ ਘਟਾਇਆ ਉਹ ਆਪਣਾ ਕੁੰਡਾ ਵੱਧ ਗਿਆ ਹੈ। ਆਹ ਦੋ ਕੁੰਡੇ ਆਪਣੇ ਵੱਧ ਗਏ ਇੱਥੇ। ਆਹ ਕੁੰਡੇ ਆਪਾਂ ਸਿੱਧੇ ਬਣਾ ਦਾਂਗੇ। ਆਪਾਂ ਫਿਰ ਸਿੱਧੇ ਪਾਸੇ ਆ ਗਏ ਜੀ। ਇੱਥੇ ਆਪਾਂ ਬਣਾਵਾਂਗੇ ਹੁਣ ਦੋ ਕੁੰਡੇ ਸਿੱਧੇ। ਦੋ ਕੁੰਡਿਆਂ ਦਾ ਫਿਰ ਇੱਕ ਕੁੰਡਾ ਬਣਾਵਾਂਗੇ। ਇੱਥੇ ਆਪਾਂ ਧਾਗਾ ਪਿੱਛੇ ਰੱਖਾਂਗੇ, ਪਿੱਛੇ ਰੱਖਾਂਗੇ ਧਾਗਾ। ਆਹ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ, ਦੋ ਕੁੰਡੇ ਪਿੱਛੇ ਨੂੰ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। ਤੇ ਆਪਾਂ ਜਿਹੜਾ ਇੱਕ ਇੱਕ ਕੁੰਡਾ ਘਟਾਇਆ ਇੱਧਰ ਨੂੰ ਤੇ ਇੱਕ ਇੱਕ ਆਪਣਾ ਆਹ ਕੁੰਡਾ ਵੱਧ ਗਿਆ। ਇੱਕ, ਦੋ, ਤਿੰਨ ਕੁੰਡੇ ਆਪਾਂ ਇੱਥੇ ਸਿੱਧੇ ਬਣਾ ਲਏ। ਇੱਧਰ ਨੂੰ ਸਿਲਾਈ ਪਾ ਕੇ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ। ਇੱਕ ਇਸ ਤਰ੍ਹਾਂ ਜਾਂਦੀ ਲਸਰ ਆ ਇੱਧਰ ਨੂੰ, ਧਾਗਾ ਪਿੱਛੇ ਰੱਖਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਇੱਥੇ ਪਹਿਲਾਂ ਘਟਾਉਣਾ ਭੁੱਲ ਗਈ। ਆਪਾਂ ਇੱਥੇ ਹੁਣ ਘਟਾ ਤਾ ਜੀ ਉਧੇੜ ਕੇ, ਇੱਕ ਕੁੰਡਾ ਪਹਿਲਾਂ ਮੈਂ ਭੁੱਲ ਗਈ ਸੀਗੀ। ਤਾਂ ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ। ਇੱਥੇ ਆਪਾਂ ਦੋ ਕੁੰਡੇ ਘਟਾ ਦਿਆਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਆਪਾਂ ਉਲਟੀ ਸਿਲਾਈ ਬਣਾ ਲਈ। ਇੱਥੇ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ, ਦੋ ਕੁੰਡਿਆਂ ਦਾ ਫਿਰ ਤੋਂ ਇੱਕ ਕੁੰਡਾ ਬਣਾ ਦਿਆਂਗੇ, ਧਾਗਾ ਪਿੱਛੇ ਰੱਖਾਂਗੇ। ਆਹ ਕੁੰਡੇ ਆਪਾਂ ਉਲਟੇ ਬਣਾ ਲਵਾਂਗੇ, ਜਿਹੜੇ ਆਪਣੇ ਉਲਟੇ ਹੈਗੇ ਆ ਉਲਟੇ ਬਣਾ ਲਵਾਂਗੇ। ਹੁਣ ਆਪਾਂ ਧਾਗਾ ਇੱਧਰ ਹੀ ਰੱਖਾਂਗੇ, ਦੋ ਕੁੰਡੇ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਬਣਾ ਦਾਂਗੇ, ਇੱਕ ਕੁੰਡਾ ਸਿੱਧਾ। ਇੱਧਰੋਂ ਫੇਰ ਆਪਾਂ ਇਸ ਤਰ੍ਹਾਂ ਸਿਲਾਈ ਪਾ ਕੇ ਦੋਵਾਂ ਦਾ ਇੱਕ ਬਣਾ ਦਾਂਗੇ। ਧਾਗਾ ਪਿੱਛੇ ਰੱਖਾਂਗੇ, ਕੁੰਡੇ ਆਪਾਂ ਉਲਟੇ ਬਣਾ ਲਵਾਂਗੇ। ਆਹ ਦੋ ਕੁੰਡੇ ਉਲਟਾ ਕੇ ਧਾਗਾ ਇੱਧਰ ਰੱਖ ਕੇ ਦੋਵਾਂ ਦਾ ਇੱਕ ਕਰ ਦਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਫਿਰ ਤੋਂ ਆਪਾਂ ਇੱਕ ਕੁੰਡਾ ਤਾਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ, ਧਾਗਾ ਪਿੱਛੇ ਰੱਖਾਂਗੇ। ਆ ਵਿੱਚ ਵਾਲੇ ਕੁੰਡੇ ਜਿਹੜੇ ਉਲਟੇ ਆਪਾਂ ਸਾਰੇ ਉਲਟੇ ਬਣਾ ਦੇਵਾਂਗੇ। ਆ ਜੀ ਹੁਣ ਆਪਾਂ ਇੱਥੇ ਤਿੰਨਾਂ ਦਾ ਫਿਰ ਇੱਕ ਕਰਨਾ। ਹੁਣ ਆਪਾਂ ਧਾਗਾ ਪਿੱਛੇ ਕਰਾਂਗੇ, ਤਿੰਨ ਕੁੰਡਿਆਂ ਦਾ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ ਆਪਾਂ। ਫਿਰ ਧਾਗਾ ਪਿੱਛੇ ਕਰਕੇ ਆਹ ਵਾਲੇ ਕੁੰਡੇ ਉਲਟੇ ਬਣਾ ਲਵਾਂਗੇ। ਹੁਣ ਧਾਗਾ ਪਿੱਛੇ ਰੱਖਾਂਗੇ, ਦੋਵਾਂ ਦਾ ਇੱਕ ਕਰਕੇ ਇੱਕ ਸਿੱਧਾ ਬਣਾ ਦਾਂਗੇ। ਅੱਛਾ, ਇਸ ਤਰ੍ਹਾਂ ਹੀ ਆਹੀ ਸਿਲਾਈਆਂ ਆਪਾਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ। ਹੁਣ ਆਹ ਵਾਲੀ ਡੱਬੀ ਅੱਧੀ ਬਣੀ, ਅੱਧੀ ਆਹ ਬਣ ਗਈ, ਆਹ ਵਾਲੀ ਇਸੇ ਤਰ੍ਹਾਂ ਬਣਦੀ ਜਾਊਗੀ। ਇੱਥੇ ਆਹ ਵਾਲੀ ਡੱਬੀ ਸਟਾਰਟ ਹੋ ਜਾਊਗੀ ਇੱਥੇ ਪਲੇਨ, ਤਾਂ ਇਸੇ ਤਰ੍ਹਾਂ ਇਹ ਡਿਜ਼ਾਈਨ ਬਣਦਾ ਜਾਊਗਾ। ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ। ਓਕੇ ਜੀ, ਇਸ ਤਰ੍ਹਾਂ ਬਣੂਗਾ ਡਿਜ਼ਾਈਨ ਇਹ। ਚਲੋ ਜੀ, ਤੁਸੀਂ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਕਿੰਨਾ ਸੋਹਣਾ ਡਿਜ਼ਾਈਨ ਹੈ ਜੀ।
ਚਲੋ ਜੀ, ਜੇ ਮੇਰਾ ਵੀਡੀਓ ਬਣਾਉਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਾ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ, ਤੇ ਵੀਡੀਓ ਪੂਰੀ ਦੇਖਿਓ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।